ਇਹਨੇ ਜਿੰਨੇ ਕੁ ਆਪਣੇ ਸਵਾਲ ਪੁੱਛੇ, ਗਹਿਰੇ ਤੋਂ ਗਹਿਰਾ, ਹਜ਼ੂਰ ਨੇ ਜਵਾਬ ਉਸੇ ਵੇਲੇ ਦੇ ਕੇ ਤੇ ਇੱਕ ਬਚਨ ਆਖਿਆ ਸੀ, ਉਹ ਬਾਣੀ ਵਿੱਚ ਦਰਜ ਹੈ। ਸਾਹਿਬ ਕਹਿਣ ਲੱਗੇ, ਪੰਡਤ ਜੀ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਨਾ ਝਾਖ। ਇਹਦੇ ਅਰਥਾਂ ਨੂੰ ਜ਼ਰੂਰ ਸਮਝੋ। ਸਤਿਗੁਰੂ ਕਹਿਣ ਲੱਗੇ, ਪੰਡਤ ਜੀ, ਵੀ ਕੋਈ ਬੰਦਾ ਪੜ੍ਹ ਪੜ੍ਹ ਕੇ ਕਿਤਾਬਾਂ ਦਾ ਢੇਰ ਲਾ ਕੇ ਗੱਡੇ ਭਰ ਲਵੇ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ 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 ਭਰੀਏ ਸਾਥ, ਤੇ ਬੇਅੰਤ ਕਿਤਾਬਾਂ ਦਾ ਖਜ਼ਾਨਾ ਆਪਣੇ ਨਾਲ ਰੱਖੇ। ਇੱਥੇ ਬਸ ਨਹੀਂ, ਬੇੜੀਆਂ ਕਿਤਾਬਾਂ ਦੀਆਂ ਭਰ ਲਵੇ, ਇੱਕ ਇੱਕ ਅੱਖਰ ਪੜ੍ਹ ਕੇ ਚੇਤਾ ਕੀਤਾ ਹੋਵੇ। ਤੇ ਸਤਿਗੁਰੂ ਕਹਿਣ ਲੱਗੇ ਵੀ ਜਿੰਨੀ ਉਮਰ ਹੈ ਨਾ ਤੇ ਜਿੰਨੇ ਸਵਾਸ ਨੇ, ਨੀਂਦ ਕਦੀ ਲਵੇ ਨਾ ਤੇ ਦਿਨ ਰਾਤ ਪੜ੍ਹਦਾ ਰਹੇ, ਇੱਕ ਇੱਕ ਸਾਹ ਨਾਲ ਪੜ੍ਹਦਾ ਰਹੇ, ਪਰ ਇਹ ਗੱਲ ਨਾ ਭੁੱਲੀਂ ਵੀ ਨਾਨਕ ਲੇਖੈ ਇੱਕ ਗੱਲ। ਲੇਖੇ ਵਿੱਚ ਹੈ ਨਾ ਜਿਹੜੀ, ਉਹ ਇੱਕੋ ਹੀ ਗੱਲ ਹੈ ਰੱਬੀ ਨਾਮ ਦੀ। ਹੋਰ ਹਉਮੈ ਝਖਨਾ ਝਾਖ, ਬਾਕੀ ਤੇ ਇੱਕ ਰੱਬ ਦੇ ਨਾਮ ਤੋਂ ਬਿਨਾਂ ਬਾਕੀ ਤੇ ਕੋਈ ਬੰਦਾ ਆਪਣੇ ਗਿਆਨ ਦਾ ਪ੍ਰਗਟਾਵਾ ਕਰਕੇ ਅਹੰਕਾਰੀ ਬਿਰਤੀ ਤੇ ਵਧਾ ਸਕਦਾ ਹੈ। ਪਰ ਇਹ ਗੱਲ ਯਾਦ ਰੱਖੀਂ, ਜੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਤੇ ਗੱਡੇ ਕਿਤਾਬਾਂ ਦੇ, ਬੇੜੀਆਂ ਕਿਤਾਬਾਂ ਦੀਆਂ, ਇਹ ਬਹੁਤੀਆਂ ਕਿਸੇ ਕੰਮ ਨਹੀਂ ਆਉਂਦੀਆਂ, ਜੇ ਹਿਰਦੇ ਵਿੱਚ ਰੱਬੀ ਨਾਮ ਨਹੀਂ ਹੈ। ਹਜ਼ੂਰ ਨੇ ਇਹ ਜਿਹੜਾ ਬ੍ਰਹਮਦਾਸ ਸੀ ਨਾ, ਜਿਹਦਾ ਨਾਮ ਤੇ ਬ੍ਰਹਮਦਾਸ ਹੈ, ਪਰ ਸੀ ਅਹੰਕਾਰ ਦਾ ਹੀ ਦਾਸ, ਇਹਦੇ ਅੰਦਰ ਦਾ ਅਹੰਕਾਰ ਲਾਹ ਕੇ ਵਿੱਦਿਆ ਦਾ ਇਹਨੂੰ ਧਰਮ ਦਾ ਉਪਦੇਸ਼ ਦਿੱਤਾ। ਜੇ ਤੈਨੂੰ ਰੱਬ ਨੇ ਗਿਆਨ ਦਿੱਤਾ ਹੈ ਤੇ ਤੂੰ ਇਹਦਾ ਪਰਉਪਕਾਰ ਵੀ ਕਰ ਸਕਦਾ ਹੈ, ਮਨੁੱਖਤਾ ਨੂੰ ਰੱਬੀ ਗਿਆਨ ਰਾਹੀਂ ਚੰਗਾ ਸੁਨੇਹਾ ਦੇ ਸਕਦਾ ਹੈ। ਪਰ ਤੂੰ ਤੇ ਖੁਦ ਹੀ ਅਹੰਕਾਰੀ ਹੋ ਕੇ ਤੇ ਆਪਣਾ ਜੀਵਨ ਵਿਅਰਥ ਗਵਾਈ ਜਾਂਦਾ। ਸੁਰਤ ਕਦੀ ਨਾਮ ਵਿੱਚ ਤੇਰੀ ਆਪਣੀ ਖੁਦ ਦੀ ਨਹੀਂ ਜੁੜਦੀ। ਜਦੋਂ ਹਜ਼ੂਰ ਪਾਤਸ਼ਾਹ ਮਹਾਰਾਜ ਨੇ ਇਹਨੂੰ ਇਹੋ ਜਿਹਾ ਉਪਦੇਸ਼ ਦਿੱਤਾ ਤੇ ਅੱਜ ਬ੍ਰਹਮਦਾਸ ਦੇ ਹਿਰਦੇ ਦਾ ਅਹੰਕਾਰ ਲਹਿ ਗਿਆ, ਗੁਰੂ ਦਾ ਉਪਦੇਸ਼ ਹਿਰਦੇ ਵਿੱਚ ਵਸਿਆ।
ਹੁਣ ਨਮਸਕਾਰ ਕਰਦਾ ਦੁਬਾਰਾ ਤੇ ਆਪਣਾ ਆਪ ਅੰਤਰ ਆਤਮੇ ਤੋਂ ਝੁਕਾ ਕੇ ਆਖਦਾ ਵੀ ਸਤਿਗੁਰੂ, ਮੈਂ ਤੇ ਅੱਜ ਤੱਕ ਇਵੇਂ ਭਾਰ ਹੀ ਲੱਦੀ ਫਿਰਦਾ ਸੀ ਸੁਰਤ ਤੇ ਕਿ ਮੇਰੇ ਵਰਗਾ ਗਿਆਨ ਕੋਈ ਨਹੀਂ, ਪਰ ਅਸਲ ਪਤਾ ਤੇ ਹੋਣ ਲੱਗਿਆ ਵੀ ਮੇਰੇ ਵਰਗਾ ਅਗਿਆਨੀ ਕੋਈ ਨਹੀਂ ਹੈ। ਮੈਂ ਫਿਰ ਤੁਹਾਨੂੰ ਬੇਨਤੀ ਕਹਿਣ ਲੱਗਿਆ, ਬਾਣੀ ਦਾ ਹੀ ਬਚਨ ਹੈ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਪਰ ਇੱਕ ਬਚਨ ਆਖਿਆ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰ। ਹੁਣ ਸ਼ਬਦ ਵੇਖੋ ਕੈਸਾ ਹੈ, ਪੜ੍ਹਿਆ ਮੂਰਖ ਆਖੀਐ। ਸਤਿਗੁਰੂ ਕਹਿਣ ਲੱਗੇ ਪੜ੍ਹਿਆ ਬੰਦਾ ਵੀ ਮੂਰਖ ਹੀ ਹੈ। ਹੁਣ ਸਾਹਿਬ ਨੂੰ ਪੁੱਛੋ ਵੀ ਹਜ਼ੂਰ ਬੰਦਾ ਪੜ੍ਹਦਾ ਤੇ ਤਾਂ ਹੈ ਵੀ ਸਿਆਣਾ ਹੋ ਸਕੇ। ਕਹਿਣ ਲੱਗੇ ਨਹੀਂ ਭਲਿਆ, ਪੜ੍ਹਿਆ ਮੂਰਖ ਉਸ ਵੇਲੇ ਹੈ ਜਿਸ ਲਬ ਲੋਭ ਅਹੰਕਾਰ, ਪੜ੍ਹ ਲਿਖ ਕੇ ਵੀ ਲੋਭ ਦੀ ਬਿਰਤੀ, ਪੜ੍ਹ ਲਿਖ ਕੇ ਵੀ ਅੰਦਰੋਂ ਅਹੰਕਾਰ ਦੀ ਬਿਰਤੀ ਹੈ, ਫਿਰ ਪੜ੍ਹਿਆ ਤੇ ਕਿਸੇ ਕੰਮ ਦਾ ਨਹੀਂ ਹੈ। ਪੜ੍ਹ ਲਿਖ ਕੇ ਤੇ ਲੋਭ ਦੀ ਬਿਰਤੀ ਤਿਆਗਣੀ ਸੀ, ਪੜ੍ਹ ਲਿਖ ਕੇ ਤੇ ਅੰਦਰ ਦਾ ਅਹੰਕਾਰ ਤਿਆਗ ਕੇ ਤੇ ਹਿਰਦੇ ਵਿੱਚ ਨਿਮਰਤਾ ਚਾਹੀਦੀ ਸੀ। ਸਤਿਗੁਰੂ ਕਹਿਣ ਲੱਗੇ ਤੇ ਪੜ੍ਹਿਆ ਹੀ ਅਹੰਕਾਰੀ ਹੈ, ਪੜ੍ਹਿਆ ਹੀ ਲੋਭੀ ਹੈ, ਤੇ ਇਹਦੇ ਵਰਗਾ ਮੂਰਖ ਕੋਈ ਨਹੀਂ। ਅੱਜ ਤੁਸੀਂ ਸਮਾਜ ਵਿੱਚ ਝਾਤ ਪਾਓ, ਸਾਰੇ ਨਹੀਂ ਮੈਂ ਕਹਿ ਰਿਹਾ, ਬਹੁਤ ਤੁਹਾਨੂੰ ਉਹ ਮਿਲਣਗੇ ਵੀ ਪੜ੍ਹੇ ਨੇ, ਦੁਨਿਆਵੀ ਵਿੱਦਿਆ ਪੜ੍ਹੇ ਨੇ, ਫਿਰ ਵੀ ਰਿਸ਼ਵਤਖੋਰੀ ਹੈ, ਫਿਰ ਵੀ ਢੰਗ ਤਰੀਕੇ ਵਰਤੇ ਜਾਂਦੇ ਨੇ ਠੱਗੀਆਂ ਮਾਰਨ ਦੇ, ਲੁੱਟ ਖਸੁੱਟ ਕਰਨ ਦੇ, ਕਿਸੇ ਦਾ ਮਾੜਾ ਕਰਨ ਵਾਸਤੇ। ਤੇ ਗੁਰੂ ਜੀ ਦੇ ਅੰਮ੍ਰਿਤ ਬੋਲਾਂ ਨੂੰ ਜੇ ਸਮਝੀਏ ਤੇ ਕੀ ਕਹੋਗੇ ਵੀ ਇਹ ਪੜ੍ਹੇ ਲਿਖੇ ਨੇ? ਸਤਿਗੁਰੂ ਕਹਿਣ ਲੱਗੇ ਨਹੀਂ, ਜੇ ਹਿਰਦੇ ਵਿੱਚ ਨਾਮ ਨਹੀਂ ਹੈ ਨਾ, ਧਰਮ ਨਹੀਂ ਹੈ, ਕਿਸੇ ਦਾ ਭਲਾ ਕਰਨ ਦਾ ਵਿਚਾਰ ਨਹੀਂ ਹੈ, ਵਿੱਦਿਆ ਪੜ੍ਹ ਕੇ ਵੀ ਬੰਦਾ ਕਈ ਵਾਰੀ ਗੁਨਾਹ ਕਰ ਜਾਂਦਾ ਹੈ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਨੇ ਇਸ ਬ੍ਰਹਮਦਾਸ ਨੂੰ ਰੱਬੀ ਉਪਦੇਸ਼ ਦਿੱਤਾ। ਬ੍ਰਹਮਦਾਸ ਗੁਰੂ ਚਰਨਾਂ ਵਿੱਚ ਢਹਿ ਪਿਆ, ਰੱਬੀ ਨਾਮ ਦੀ ਬਦੌਲਤ ਹੁਣ ਧਰਮੀ ਬਣ ਗਿਆ। ਇੱਥੇ ਕਸ਼ਮੀਰ ਵਿੱਚ ਮਟਨ ਦੇ ਇਲਾਕੇ ਵਿੱਚ ਬੇਅੰਤ ਸਿੱਖ ਸੰਗਤਾਂ ਨੂੰ ਸਤਿਗੁਰੂ ਉਪਦੇਸ਼ ਦਿੰਦੇ ਆ। ਹੁਣ ਇੱਕ ਗੱਲ ਹੋਰ ਧਿਆਨ ਵਿੱਚ ਕਰ ਹੀ ਲਵੋ, ਇਹੀ ਬ੍ਰਹਮਦਾਸ ਹੈ ਜਿਹਦੇ ਪਰਿਵਾਰ ਵਿੱਚੋਂ ਕਿਰਪਾ ਰਾਮ ਹੈ। ਕਿਰਪਾ ਰਾਮ ਕੌਣ ਹੈ?
ਇਹ ਕਿਰਪਾ ਰਾਮ ਉਹ ਹੈ, ਜਦੋਂ ਔਰੰਗਜ਼ੇਬ ਕਸ਼ਮੀਰੀ ਪੰਡਤਾਂ ਤੇ ਕਹਿਰ ਢਾਉਂਦਾ ਹੈ ਤੇ ਉਦੋਂ ਕਿਰਪਾ ਰਾਮ ਦੀ ਅਗਵਾਹੀ ਵਿੱਚ ਬਾਕੀ ਪੰਡਤ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਆਏ ਸੀ। ਉਦੋਂ ਕਿਰਪਾ ਰਾਮ ਆਗੂ ਬਣ ਕੇ ਆਇਆ। ਕਿਉਂ? ਕਿਉਂਕਿ ਪੰਡਤਾਂ ਨੇ ਵਿਚਾਰਿਆਂ ਨੇ ਪਹਿਲਾਂ ਵੇਖਿਆ ਕਿ ਸਾਡੀ ਕੋਈ ਬਾਂਹ ਨਹੀਂ ਪਕੜਦਾ, ਔਰੰਗਜ਼ੇਬ ਰੋਜ਼ਾਨਾ ਕਤਲ ਕਰੀ ਜਾ ਰਿਹਾ ਹੈ, ਸਾਡੇ ਜੰਜੂ ਲਾਹੀ ਜਾ ਰਿਹਾ ਹੈ, ਸਾਡੇ ਧਰਮ ਨੂੰ ਖਤਰਾ ਹੈ, ਸਾਡੇ ਪਰਿਵਾਰਾਂ ਨੂੰ ਖਤਰਾ ਹੈ, ਸਾਡੀ ਜਿੰਦ ਜਾਨ ਨੂੰ ਖਤਰਾ ਹੈ। ਤੇ ਉਹਨਾਂ ਵੇਖਿਆ ਵੀ ਆਪਾਂ ਕਿਰਪਾ ਰਾਮ ਕੋਲ ਚੱਲੀਏ। ਪਹਿਲਾਂ ਕਈ ਥਾਵਾਂ ਤੇ ਮੱਥਾ ਟੇਕ ਕੇ ਆਏ ਆ, ਕਿਸੇ ਬਾਂਹ ਨਹੀਂ ਪਕੜੀ, ਤੇ ਸਾਰੇ ਬ੍ਰਾਹਮਣ ਰਲ ਕੇ ਕਿਰਪਾ ਰਾਮ ਕੋਲ ਗਏ। ਕਿਰਪਾ ਰਾਮ ਕੋਲ ਤਾਂ ਗਏ ਸਨ ਕਿਉਂਕਿ ਪਤਾ ਸੀ ਵੀ ਬ੍ਰਹਮਦਾਸ ਨੇ ਗੁਰੂ ਨਾਨਕ ਸਾਹਿਬ ਵੇਲੇ ਸਿੱਖੀ ਧਾਰਨ ਕੀਤੀ, ਇਹ ਪਰਿਵਾਰ ਗੁਰੂ ਘਰ ਨਾਲ ਜੁੜਿਆ ਹੋਇਆ ਹੈ। ਤੇ ਗੁਰੂ ਘਰ ਹੈ ਨਾ ਜਿਹੜਾ, ਉਹ ਹਮੇਸ਼ਾ ਹੀ ਸਤਿਗੁਰੂ ਮਜਲੂਮ ਦੀ ਰੱਖਿਆ ਤੇ ਇਹ ਜਿਹੜੇ ਜ਼ੁਲਮ ਕਰਨ ਵਾਲੇ ਨੇ ਉਹਨਾਂ ਨੂੰ ਠੱਲ ਪਾਉਣ ਦਾ ਵਿਚਾਰ ਬਣਾਉਂਦਾ ਹੈ। ਤੇ ਕਿਰਪਾ ਰਾਮ ਕੋਲ ਲੈ ਜਾ ਕੇ ਉਹਨਾਂ ਆਖਿਆ ਵੀ ਸਾਨੂੰ ਸਤਿਗੁਰੂ ਦੇ ਚਰਨਾਂ ਵਿੱਚ ਲੈ ਕੇ ਚੱਲ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ, ਆਪ ਜੀ ਨੂੰ ਪਤਾ ਹੈ, ਬਖਸ਼ਿਸ਼ ਵਰਤਾਈ ਸੀ। ਇਹ ਇਸੇ ਦੀ ਪੀੜ੍ਹੀ ਵਿੱਚੋਂ ਹੈ। ਇਹੀ ਕਿਰਪਾ ਰਾਮ, ਇਤਿਹਾਸ ਕਹਿੰਦੇ ਦਸਮ ਪਾਤਸ਼ਾਹ ਵੇਲੇ ਅੰਮ੍ਰਿਤ ਦੀ ਦਾਤ ਲੈ ਕੇ ਕਿਰਪਾ ਸਿੰਘ ਬਣ ਕੇ ਚਮਕੌਰ ਦੀ ਗੜ੍ਹੀ ਵਿੱਚ 40 ਸਿੱਖਾਂ ਦੇ ਨਾਲ ਸ਼ਹਾਦਤ ਦਾ ਜਾਮ ਵੀ ਪੀਂਦਾ ਹੈ। ਇਹ ਗੱਲ ਯਾਦ ਰੱਖਣ ਵਾਲੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਸ਼ਮੀਰ ਮਟਨ ਦੇ ਇਲਾਕੇ ਵਿੱਚ ਰੱਬੀ ਬਖਸ਼ਿਸ਼ ਵਰਤਾਈ, ਸਿੱਖੀ ਦਾ ਬੀਜ ਬੀਜ ਕੇ, ਧਰਮ ਦਾ ਬੀਜ ਪਾ ਕੇ, ਤੇ ਇੱਥੋਂ ਫਿਰ ਮਹਾਰਾਜ ਸਿੱਧਾ ਸੁਮੇਰ ਪਰਬਤ ਤੇ ਜਾਂਦੇ ਹੈ। ਸੁਮੇਰ ਪਰਬਤ ਹੈ ਨਾ ਜਿਹੜਾ, ਇਹ ਆਪਾਂ ਵਿਸਤਾਰ ਨਾਲ ਕੱਲ੍ਹ ਵਾਚਾਂਗੇ, ਜਿੱਥੇ ਜੋਗੀਆਂ ਦਾ ਟਿਕਾਣਾ ਸੀ, ਸਿੱਧਾਂ ਦਾ ਟਿਕਾਣਾ ਸੀ। ਆਮ ਬੰਦੇ ਨੇ ਜਾਣਾ ਤੇ ਦੂਰ ਦੀ ਗੱਲ, ਆਮ ਬੰਦਾ ਸੋਚ ਵੀ ਨਹੀਂ ਸਕਦਾ ਸੀ ਵੀ ਮੈਂ ਕਦੀ ਸੁਮੇਰ ਪਰਬਤ ਤੇ ਚਲਾ ਜਾਵਾਂਗਾ, ਇੰਨੀ ਉੱਚੀ ਥਾਂ ਤੇ ਗੁਰੂ ਨਾਨਕ ਸਾਹਿਬ ਜਾਣਗੇ। ਸਿੱਧ ਹੈਰਾਨ ਰਹਿ ਜਾਣਗੇ ਵੀ ਤੁਸੀਂ ਇੱਥੇ ਕਿਵੇਂ ਆ ਗਏ।
ਇੱਥੋਂ ਦੀ ਤੇ ਖਬਰ ਸੋਧੀ ਨਹੀਂ ਹੈ ਕਿਸੇ ਨੂੰ, ਪਰ ਸਤਿਗੁਰੂ ਗੁਰੂ ਨਾਨਕ ਸਾਹਿਬ ਜਾਣਗੇ ਵੀ। ਤੇ ਜਿਹੜੇ ਸਿੱਧ ਸਨ ਨਾ, ਸਿੱਧ ਛਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ, ਤੇ ਉਹਨਾਂ ਸਿੱਧਾਂ ਨੂੰ ਰੱਬੀ ਉਪਦੇਸ਼ ਵੀ ਦੇਣਗੇ। ਤੇ ਇਵੇਂ ਨਹੀਂ ਉਹ ਸਿੱਧ ਆਪਣੀਆਂ ਕਰਾਮਾਤਾਂ, ਆਪਣੀਆਂ ਰਿੱਧੀਆਂ ਸਿੱਧੀਆਂ ਤਾਕਤਾਂ ਕਈ ਕੁਛ ਕਰਨਗੇ, ਪਰ ਜਗਤ ਗੁਰੂ ਨੂੰ ਇੱਕ ਦਿਨ ਕਹਿ ਦੇਣਗੇ ਵੀ ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਗੁਰੂ ਨਾਨਕ ਸਾਹਿਬ ਅੱਗੇ ਝੁਕ ਜਾਣਗੇ। ਇਹ ਆਪਾਂ ਕੱਲ੍ਹ ਵਿਸਤਾਰ ਨਾਲ ਵਿਚਾਰਾਂਗੇ। ਸੁਮੇਰ ਪਰਬਤ ਹੈ ਕੀ, ਕਿੱਥੇ ਇਹ ਹੈ, ਕਿੰਨੀ ਇਹਦੀ ਉਚਾਈ ਹੈ ਤੇ ਹਜ਼ੂਰ ਕਿਵੇਂ ਪਹੁੰਚੇ। ਸਾਹਿਬ ਇਕੱਲੇ ਨੇ ਕਹਿ ਲਓ, ਸਿੱਧਾਂ ਦੀ ਗਿਣਤੀ ਬਹੁਤ ਹੈ। ਉਹ ਜਿਹੜੇ ਸਿੱਧ ਨੇ ਉਮਰਾਂ ਬੜੀਆਂ ਨੇ ਉਹਨਾਂ ਦੀਆਂ, 100-100 ਸਾਲ ਤੋਂ ਉੱਪਰ ਨੇ। ਹਜ਼ੂਰ ਨੂੰ ਇੱਕ ਵਾਰੀ ਤੇ ਉਹ ਬਾਲਕ ਹੀ ਆਖਦੇ ਐ ਆਪਣੇ ਭਾਣੇ, ਪਰ ਜਗਤ ਗੁਰੂ ਦੇ ਸਾਹਮਣੇ ਉਹ ਵੀ ਸ਼ੀਸ਼ ਝੁਕਾਉਣਗੇ। ਇਹ ਮੈਂ ਬੇਨਤੀ ਤੁਹਾਨੂੰ ਤਾਂ ਕਹਿਣ ਲੱਗਿਆ, ਸਾਡੇ ਵਿੱਚ ਕੁਝ ਲੋਕ ਨੇ ਜਿਹੜੇ ਇਵੇਂ ਪ੍ਰਗਟਾਵਾ ਕਰਦੇ ਆ ਵੀ ਗੁਰੂ ਨਾਨਕ ਸਾਹਿਬ ਸ਼ਾਇਦ ਇੱਕ ਵਿਅਕਤੀ ਆਮ ਇਨਸਾਨ ਦੀ ਤਰ੍ਹਾਂ ਸੀ। ਨਹੀਂ ਭਲਿਓ, ਉਹ ਦੋ ਜਹਾਨਾਂ ਦੇ ਮਾਲੀ, ਲੋਕ ਪਰਲੋਕ ਦੇ ਰੱਖਿਅਕ। ਗੁਰੂ ਨਾਨਕ ਸਾਹਿਬ ਮਹਾਰਾਜ ਖੁਦ ਅਕਾਲ ਪੁਰਖ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਸੀ। ਐਵੇਂ ਵਿਅਕਤੀ ਜਾਣ ਕੇ ਨਾ ਇਹ ਗੱਲ ਜਾਣੋ। ਅੱਜ ਘਰ ਦੇ ਚਾਰ ਜੀ ਨੇ, ਖਿਮਾ ਕਰ ਦਿਓ, ਅੱਜ ਘਰ ਵਿੱਚ ਸਾਰੇ ਘਰਾਂ ਵਿੱਚ ਹਾਲ ਨੇ ਇਹਦੇ ਕਿ ਇੱਕ ਬੰਦੇ ਦੇ ਪਿੱਛੇ ਉਹਦੇ ਕਹੇ ਤੇ ਘਰ ਦੇ ਆਪਣੇ ਬਾਲ ਬੱਚੇ ਨਹੀਂ ਤੁਰਦੇ, ਬਾਕੀ ਤੇ ਗੱਲ ਦੂਰ ਦੀ ਹੈ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿੰਨੀ ਲੋਕਾਈ ਨੂੰ ਉਪਦੇਸ਼ ਦਿੱਤਾ, ਇਹ ਸਮਰੱਥ ਸਤਿਗੁਰੂ ਹੀ ਕਰ ਸਕਦੇ ਨੇ। ਕੱਲ੍ਹ ਰੋਜ਼ ਆਪਾਂ ਸੁਮੇਰ ਪਰਬਤ ਦੂਜੀ ਉਦਾਸੀ ਦੀ ਵਿਚਾਰ ਕਰਾਂਗੇ। ਅੱਜ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣਾ ਜੀ। ਆਓ 2 ਮਿੰਟ ਨਾਮ ਦੀ ਹਾਜ਼ਰੀ ਭਰੋ, ਫਿਰ ਅਰਦਾਸ ਬੇਨਤੀ ਹੋਏਗੀ। ਰਸਨਾ ਪਵਿੱਤਰ ਕਰੋ। ਵਾਹਿਗੁਰੂ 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 ਵਾਹਿਗੁਰੂ।